ਫੋਨ ਆ ਰਹੇ ਆ ਤੇ ਇੱਕ ਨਿਊਜ਼ ਵਾਰ-ਵਾਰ ਫਲੈਸ਼ ਕੀਤੀ ਜਾ ਰਹੀ ਹੈ ਚੈਨਲਾਂ ਦੇ ਉੱਤੇ, ਅਖੇ ਜੀ ਪਰਮੇਸ਼ਰ ਦਵਾਰ ਵਿੱਚ ਕਤਲ ਹੋ ਗਿਆ, ਪਰਮੇਸ਼ਰ ਦਵਾਰ ਵਿਵਾਦਾਂ 'ਚ ਘਿਰ ਗਿਆ। ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਤੇਰਾਂ ਸਾਲ ਪਹਿਲਾਂ ਜਦੋਂ ਕਿ ਮੈਂ ਇੱਥੇ ਨਹੀਂ ਸਾਂ, ਆਊਟ ਆਫ ਸਟੇਟ ਗਿਆ ਹੋਇਆ ਸੀ, ਬਾਹਰ ਸਾਂ ਪੰਜਾਬ ਤੋਂ, ਇੱਥੇ ਇੱਕ ਔਰਤ ਨੇ ਆ ਕੇ ਗੇਟ ਦੇ ਬਾਹਰਲੇ ਪਾਸੇ ਦਵਾਈ ਖਾ ਲਈ। ਅਸੀਂ ਤੇ ਪ੍ਰਾਈਵੇਟ ਗੱਡੀ ਸਾਡੇ ਬੰਦੇ ਰੋਕ ਕੇ ਚੱਕ ਕੇ ਲੈ ਕੇ ਗਏ ਐ, ਉੱਥੇ ਤੱਕ ਪਹੁੰਚਾਇਆ, ਹਸਪੀਟਲ ਤੱਕ, ਐਂਬੂਲੈਂਸ ਨੂੰ ਕਾਲ ਕੀਤੀ, ਉੱਥੇ ਜਾ ਕੇ ਉਹਦੀ ਮੌਤ ਹੋ ਜਾਂਦੀ ਹੈ। ਉਸ ਵੇਲੇ ਲੜਕੀ ਦੀ ਭੈਣ ਨੇ ਟਰਾਈ ਕੀਤੀ ਸੀ ਕਿ ਸਾਡੇ ਤੇ ਉਹ ਕੇਸ ਪੈ ਜਾਏ, ਪਰ ਪੋਸਟਮਾਰਟਮ ਦੀ ਰਿਪੋਰਟ 'ਚ ਵੀ ਕਲੀਅਰ ਹੋ ਗਿਆ ਸੀ ਕਿਸੇ ਤਰ੍ਹਾਂ ਦਾ ਸਾਡੇ ਨਾਲ ਉਹਦਾ ਵਾਹ ਵਾਸਤਾ ਨਹੀਂ ਨਿਕਲਿਆ, ਕੋਈ ਸਾਡਾ ਕਸੂਰ ਉਹਦੇ ਵਿੱਚ ਨਹੀਂ ਨਿਕਲਿਆ। ਹਜ਼ਾਰਾਂ ਸੰਗਤਾਂ ਇੱਥੇ ਆਉਂਦੀਆਂ, ਹਜ਼ਾਰਾਂ ਲੋਕ ਆਉਂਦੇ ਆ, ਗੇਟ ਦੇ ਅੱਗੇ ਕੀ ਹੋ ਗਿਆ, ਸਾਡਾ ਉਹਦੇ ਵਿੱਚ ਕਸੂਰ ਨਹੀਂ ਸੀ ਨਿਕਲਿਆ। ਹੁਣ ਤੇਰਾਂ ਸਾਲ ਬਾਅਦ ਉਸੇ ਲੜਕੀ ਦੇ ਭਰਾ ਨੇ ਹਾਈ ਕੋਰਟ ਰਿਟ ਪਾਈ ਹੈ ਤੇ ਮੈਂ ਆਪ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ, ਸੀਬੀਆਈ ਜਾਂਚ ਕਰੇ, ਉਸ ਤੋਂ ਵੀ ਵੱਡੀ ਚਾਹੇ ਏਜੰਸੀ ਜਾਂਚ ਕਰੇ, ਸਾਨੂੰ ਪਤਾ ਹੈ ਸਾਡਾ ਇਹਦੇ ਵਿੱਚ ਕੋਈ ਰਤੀ ਜਿੰਨਾ ਵੀ ਕਸੂਰ ਨਹੀਂ ਨਿਕਲੇਗਾ। ਪਹਿਲਾਂ ਵੀ ਟਰਾਈ ਕੀਤੀ ਸੀ, ਹੁਣ ਫੇਰ ਯਤਨ ਕਰ ਲਓ, ਕੋਈ ਕਸੂਰ ਸਾਡਾ ਇਹਦੇ ਵਿੱਚ ਨਹੀਂ ਸੀ। ਸੋ ਮੈਂ ਆਪਣੇ ਵੀਰਾਂ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਦੇਖੋ ਆ ਪਿਆਰ ਵਾਲਿਆਂ ਨੂੰ ਤਕਲੀਫ ਹੁੰਦੀ ਹੈ ਤੇ ਤੁਸੀਂ ਇਹ ਵੀਡੀਓ ਸਾਰੇ ਪਾਸੇ ਜ਼ਰੂਰ ਨਾਲ ਨਾਲ ਸ਼ੇਅਰ ਕਰ ਦਿਓ ਤੇ ਚੈਨਲਾਂ ਨੂੰ ਵੀ ਬੇਨਤੀ ਹੈ, ਉਹਨਾਂ ਦਾ ਪੱਖ ਤੁਸੀਂ ਸਾਰਿਆਂ ਵਿੱਚ ਰੱਖਿਆ ਤੇ ਸਾਡਾ ਪੱਖ ਵੀ ਰੱਖੋ, ਸਾਨੂੰ ਕੋਈ ਪ੍ਰੋਬਲਮ ਨਹੀਂ, ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਜਿਵੇਂ ਮਰਜ਼ੀ ਇਹਦਾ ਪਤਾ ਕਰਾ ਲਓ, ਕਿਸੇ ਤਰ੍ਹਾਂ ਦਾ ਸਾਡਾ ਇਹਦੇ ਵਿੱਚ ਕਸੂਰ ਨਹੀਂ ਹੈ। ਜਾਣਬੁੱਝ ਕੇ ਤੇਰਾਂ ਸਾਲ ਦੀ ਗੱਲ ਨੂੰ ਅੱਜ ਦੇ ਕਤਲ ਨਾਲ, ਨਾਲੇ ਮੌਤ ਉਹਦੀ ਹਸਪੀਟਲ 'ਚ ਜਾ ਕੇ ਹੋਈ ਹੈ, ਪਰਮੇਸ਼ਰ ਦਵਾਰ ਵਿੱਚ ਕੋਈ ਇਦਾਂ ਦਾ ਕੁਛ ਨਹੀਂ ਹੋਇਆ ਜਿਹੜੀ ਅੱਜ ਨਿਊਜ਼ ਵਾਰ-ਵਾਰ ਫਲੈਸ਼ ਕੀਤੀ ਜਾ ਰਹੀ ਹੈ। ਇੰਨੀ ਕੁ ਮੇਰੀ ਆਪ ਸਾਰਿਆਂ ਨੂੰ ਬੇਨਤੀ ਸੀ ਕਿ ਜਰੂਰ ਇਹਦੇ ਵੱਲ ਧਿਆਨ ਦੇਣਾ ਤੇ ਸਾਰੇ ਪਾਸੇ ਵੀਰ ਜਰੂਰ ਸ਼ੇਅਰ ਕਰਿਓ।